ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਸਾਰੇ ਹੀ ਸਰੋਤਿਆਂ ਦਾ ਯੂਟਿਊਬ ਚੈਨਲ ਆਪਦੇ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ। ਤੇ ਤੁਸੀਂ ਮੇਰੇ ਪੰਜਾਬੀ ਲੋਕ ਗੀਤ ਬਹੁਤ ਸੁਣਦੇ ਹੈ ਤੇ ਮਾਣ ਸਤਿਕਾਰ ਦਿੰਦੇ ਜੇ, ਪਰ ਤੁਸੀਂ ਕਿਰਪਾ ਕਰੋ ਵੀ ਹੋਰ ਵੀ ਸਬਸਕ੍ਰਾਈਬ ਜਿਨ੍ਹਾਂ ਨਹੀਂ ਕਰੇ, ਉਹ ਜ਼ਰੂਰ ਕਰੋ ਤੇ ਤੁਸੀਂ ਮੇਰੀਆਂ ਵੀਡੀਓ ਜ਼ਰੂਰ ਵੇਖਿਆ ਕਰੋ। ਤੇ ਪਿੱਛੇ ਵੀ ਤੁਸੀਂ ਵੇਖਦੇ ਜੇ ਤੇ ਹੁਣ ਅੱਗੇ ਵੀ ਤੁਸੀਂ ਵੇਖਣਾ। ਤੇ ਮੈਂ ਤੁਹਾਨੂੰ ਵੀ ਬਹੁਤ ਵਧੀਆ ਵਧੀਆ ਪੰਜਾਬੀ ਲੋਕ ਗੀਤ ਜੋ ਵੀ ਮੈਨੂੰ ਮਿਲਦੇ ਆ, ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਜਿਹਦੀ ਮੈਨੂੰ ਪੂਰੀ ਸਟੋਰੀ ਮਿਲੇਗੀ, ਜਿਹੜਾ ਪੂਰਾ ਵਧੀਆ ਪੰਜਾਬੀ ਲੋਕ ਗੀਤ ਹੋਏਗਾ, ਮੈਂ ਉਹੀ ਅਪਲੋਡ ਕਰੂੰਗੀ। ਜਿਹੜਾ ਥੋੜ੍ਹਾ ਬਹੁਤਾ ਹੋਇਆ, ਉਹ ਵੇਖ ਕੇ ਜਦੋਂ ਮੈਨੂੰ ਸਾਰਾ ਮਿਲੇਗਾ, ਉਦੋਂ ਪੰਜਾਬੀ ਲੋਕ ਗੀਤ ਅਪਲੋਡ ਕਰੂੰਗੀ। ਤੇ ਤੁਸੀਂ ਸਾਰੇ ਹੀ ਜਿਨ੍ਹਾਂ ਨੇ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਮੇਰੀਆਂ ਵੀਡੀਓ ਵੇਖਦੇ ਤੇ ਜ਼ਰੂਰ ਕਰੋ ਤੇ ਨਾਲੇ ਟਾਈਮ ਕੱਢ ਕੇ ਵੇਖਿਆ ਕਰੋ। ਤੇ ਇਹ ਇੱਕ ਅੱਜ ਪੰਜਾਬੀ ਲੋਕ ਗੀਤ ਮੈਨੂੰ ਮਿਲਿਆ ਹੈ। ਇਹ ਪੰਜਾਬੀ ਲੋਕ ਗੀਤ ਪਾਕਿਸਤਾਨ ਤੋਂ ਕਿਸੇ ਵੀਰ ਨੇ ਇੱਧਰ ਭੇਜਿਆ ਹੈ ਤੇ ਬੀਬੀਆਂ ਨੇ ਗਾਇਆ ਹੈ ਤੇ ਮੈਂ ਵੀ, ਮੈਨੂੰ ਮਿਲ ਗਿਆ ਤੇ ਮੈਂ ਤੁਹਾਨੂੰ ਸੁਣਾ ਰਹੀ ਹਾਂ। ਇਹ ਪੰਜਾਬੀ ਲੋਕ ਗੀਤ ਦੇ ਬੋਲ ਹਨ ਵੀ ਇੱਕ ਨੂੰਹ ਤੇ ਸੱਸ ਦਾ ਪੰਜਾਬੀ ਲੋਕ ਗੀਤ ਹੈ। ਘਰ ਵਿੱਚ ਫਕੀਰ ਆਉਂਦਾ ਹੈ ਤੇ ਨੂੰਹ ਸੱਸ ਬੈਠੀਆਂ ਹੁੰਦੀਆਂ ਹਨ ਤੇ ਸੱਸ ਜਿਹੜੀ ਆ ਉਹ ਆਟਾ ਪਾ ਦਿੰਦੀ ਹੈ ਤੇ ਜਿਹੜੀ ਨੂੰਹ ਹੈ ਉਹ ਉੱਠ ਕੇ ਮਸਰਾਂ ਦੀ ਦਾਲ ਪਾ ਦਿੰਦੀ ਹੈ। ਇਹ ਤਾਂ ਪਤਾ ਨਹੀਂ ਵੀ ਉਸ ਫਕੀਰ ਨਾਲ ਨੂੰਹ ਦਾ ਕੀ ਸੰਬੰਧ ਹੋਏਗਾ, ਕਿਉਂਕਿ ਰਾਂਝਾ ਹੀਰ ਜਿਹੜੇ ਸੀ, ਸੋਹਣੀ ਮਹੀਂਵਾਲ ਜਾਂ ਜਿੰਨੇ ਵੀ ਪਿੱਛੇ ਆਸ਼ਿਕ ਹੋਏ ਆ, ਉਹ ਸਾਰੇ ਇਸੇ ਤਰ੍ਹਾਂ ਜੋਗੀ ਫਕੀਰ ਬਣ ਬਣ ਕੇ ਆਉਂਦੇ ਸੀ ਤੇ ਮਿਲਦੇ ਸੀ। ਇਹ ਨਹੀਂ ਪਤਾ ਵੀ ਇਹਨਾਂ ਵਿੱਚੋਂ ਹੀ ਕਿਸੇ ਦੀ ਸਟੋਰੀ ਹੋਵੇ ਇਸ ਪੰਜਾਬੀ ਲੋਕ ਗੀਤ ਦੀ, ਜਾਂ ਕੋਈ ਹੋਰ ਕਿਸੇ ਬੀਬੀ ਦੀ ਕਹਾਣੀ ਹੋਵੇ, ਵੀ ਕਿਉਂ ਆਪਾਂ ਸਾਰੀ ਸ੍ਰਿਸ਼ਟੀ ਨੂੰ ਤਾਂ ਜਾਣਦੇ ਨਹੀਂ। ਤੇ ਇਹਦੀ ਇਹੋ ਜਿਹੀ ਸਟੋਰੀ ਹੈ ਤੇ ਆਪਾਂ ਇਹਦੇ ਤੋਂ ਸੇਧ ਲੈਣੀ ਹੈ ਕਿ ਆਪਾਂ ਨਹੀਂ ਐ ਆਪਦੀਆਂ ਸੱਸਾਂ ਮਾਵਾਂ ਦੇ ਨਾਲ ਕਰਨਾ, ਕਿਉਂਕਿ ਆਪਾਂ ਤਾਂ ਸੱਸਾਂ ਮਾਵਾਂ ਦਾ ਸਤਿਕਾਰ ਕਰਨਾ ਹੈ। ਤੇ ਜਦੋਂ ਸੱਸ ਮਾਂ ਕੰਮ ਕਰਦੀ ਹੋਵੇ ਤੇ ਨੂੰਹ ਨੂੰ ਕਦੀ ਉਹ ਪਿੱਛੇ ਲੱਗ ਕੇ ਕਰਨਾ ਨਹੀਂ ਚਾਹੀਦਾ। ਜੇ ਸੱਸ ਬੋਲਦੀ ਹੈ ਤੇ ਉਹਦੇ ਮਗਰ ਜਵਾਬ ਕਦੀ ਨਹੀਂ ਦੇਣਾ ਚਾਹੀਦਾ। ਜੇ ਸੱਸ ਮਾਂ ਕਿਸੇ ਨਾਲ ਗੱਲ ਕਰਦੀ ਹੈ ਤੇ ਨੂੰਹ ਨੂੰ ਕੋਲ ਖੜ੍ਹ ਕੇ ਚੁੱਪ ਕਰਕੇ ਖੜ੍ਹ ਜਾਣਾ ਚਾਹੀਦਾ ਹੈ, ਸੁਣ ਲੈਣੀ ਚਾਹੀਦੀ ਹੈ, ਪਰ ਵਿੱਚ ਗੱਲ ਟੋਕਣੀ ਨਹੀਂ ਚਾਹੀਦੀ, ਕਿਉਂਕਿ ਵੱਡੇ ਬੰਦੇ ਜਦੋਂ ਗੱਲ ਕਰਦੇ ਹੋਣ, ਉਦੋਂ ਛੋਟਿਆਂ ਨੂੰ, ਭਾਵੇਂ ਪੁੱਤ ਹੈ, ਭਾਵੇਂ ਨੂੰਹ ਹੈ, ਭਾਵੇਂ ਧੀ ਹੈ, ਉਹਨਾਂ ਨੂੰ ਕਦੀ ਵੀ ਆਪਣੇ ਮਾਪਿਆਂ ਦੀ ਗੱਲ ਕਰਦਿਆਂ ਵਿੱਚ ਬੋਲਣਾ ਨਹੀਂ ਚਾਹੀਦਾ, ਕਿਉਂਕਿ ਉਸ ਵੇਲੇ ਮਾਪਿਆਂ ਦਾ ਅਬਦ ਘਟਦਾ ਹੈ।
ਤੇ ਇਸੇ ਤਰ੍ਹਾਂ ਹੀ ਆਪਾਂ ਨੂੰ ਮਾਪਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ। ਤੇ ਮਾਪੇ ਤਾਂ ਮਾਪੇ ਹੀ ਹੁੰਦੇ ਹਨ, ਪਰ ਜਿਹੜੀ ਸੱਸ ਹੁੰਦੀ ਹੈ, ਉਹਦਾ ਆਪਾਂ ਦੇਣ ਨਹੀਂ ਦੇ ਸਕਦੇ। ਹਰ ਇੱਕ ਬੀਬੀ ਨੇ ਸੱਸ ਬਣਨਾ ਹੈ, ਨੂੰਹ ਵੀ ਬਣਨਾ ਹੈ, ਧੀ ਵੀ ਬਣਨਾ ਹੈ, ਭੈਣ ਵੀ ਬਣਨਾ ਹੈ। ਸਾਰੇ ਰਿਸ਼ਤੇ ਹਰ ਬੀਬੀ ਨੇ ਨਿਭਾਉਣੇ ਹੁੰਦੇ ਹਨ। ਤੇ ਉਹਨੂੰ ਆਪਾਂ ਨੂੰ, ਹਰ ਬੀਬੀ ਨੂੰ ਹਰ ਇੱਕ ਦਾ ਸਤਿਕਾਰ ਕਰਨਾ ਚਾਹੀਦਾ ਹੈ ਕਿ ਜਿਹੜਾ ਸੱਸ ਦਾ ਥਾਂ ਹੁੰਦਾ ਹੈ, ਇਹ ਕੋਈ ਨਹੀਂ ਦਿੰਦਾ। ਸੱਸ ਆਪ ਪਹਿਲਾਂ ਸਾਰੀਆਂ ਚੀਜ਼ਾਂ ਬਣਾਉਂਦੀ ਹੈ, ਆਪਦੇ ਪੁੱਤਰ ਨੂੰ ਪਾਲਦੀ ਹੈ, ਫੇਰ ਆਂਹਦੀ ਵੀ ਮੈਂ ਇਹ ਸਾਰੀਆਂ ਚੀਜ਼ਾਂ ਆਪਦੇ ਪੁੱਤਰ ਨੂੰ, ਨੂੰਹ ਨੂੰ ਦਿਆਂਗੀ। ਆਪਦੀ ਜ਼ਿੰਦਗੀ ਵਿੱਚ ਉਹ ਆਪਦੀ ਖੁਸ਼ੀ ਨਹੀਂ ਮਾਣਦੀ, ਪਰ ਉਹ ਅੱਗੇ ਸੋਚਦੀ ਰਹਿੰਦੀ ਹੈ ਵੀ ਮੈਂ ਆਪਦੇ ਪੁੱਤਾਂ ਨੂੰ ਦਿਆਂਗੀ, ਮੇਰੀ ਨੂੰਹ ਆਵੇਗੀ, ਉਹ ਪਾਏਗੀ, ਧੀ ਵਿਆਹਾਂਗੀ, ਇਹ ਚੀਜ਼ਾਂ ਮੇਰੀਆਂ ਉਹ ਵਰਤੇਗੀ। ਇਸੇ ਤਰ੍ਹਾਂ ਉਹ ਕਰਦੀ ਹੈ। ਪਰ ਬੱਚਿਆਂ ਨੂੰ ਚਾਹੀਦਾ ਹੈ ਵੀ ਆਪਣੀ ਮਾਂ ਦਾ ਅਤੇ ਪਿਓ ਦਾ ਸਤਿਕਾਰ ਕਰਨਾ, ਕਿਉਂਕਿ ਪਿਓ ਵੀ ਜਿਹੜਾ ਹੁੰਦਾ ਹੈ, ਉਹ ਵੀ ਸਾਰੀ ਦਿਹਾੜੀ ਖੇਤਰ ਕੰਮ ਕਰਦਾ ਹੈ ਅਤੇ ਆਪਦੇ ਪਰਿਵਾਰ ਵਿੱਚ ਜੇ ਛੋਟਾ ਹੋਵੇ ਤਾਂ ਝਿੜਕਾਂ ਲੈਂਦਾ ਹੈ, ਜੇ ਵੱਡਾ ਹੋਏ ਤਾਂ ਕਮਾਈ ਕਰਦਾ ਹੈ ਅਤੇ ਛੋਟਿਆਂ ਨੂੰ ਖਵਾਉਂਦਾ ਹੈ। ਅਤੇ ਉਹਨੂੰ ਵੀ ਸਤਿਕਾਰ ਦੇਣਾ ਬਰਾਬਰ ਦਾ ਹੀ ਚਾਹੀਦਾ ਹੈ, ਕਿਉਂਕਿ ਮਾਪੇ ਵੀ ਆਪ ਭੁੱਖੇ ਰਹਿ ਕੇ, ਜਿਹੜੇ ਪਿਤਾ ਜੀ ਹੁੰਦੇ ਹਨ, ਉਹ ਲੋਕ ਆਪਦੀ ਜ਼ਮੀਨ ਜਾਇਦਾਦ ਹਰ ਇੱਕ ਚੀਜ਼ ਉਹ ਕਹਿੰਦੇ ਮੇਰੇ ਪੁੱਤਰਾਂ ਦੀ ਬਣ ਜਾਵੇ, ਪਰ ਬੁਢੇਪੇ ਵੇਲੇ ਜੇ ਪੁੱਤਰ ਨਾ ਪੁੱਛਣ ਉਹਨੂੰ, ਫਿਰ ਉਹਦੇ ਵਰਗਾ ਔਖਾ ਟਾਈਮ ਕੋਈ ਨਹੀਂ ਹੈਗਾ। ਪੁੱਤਾਂ ਨੂੰ ਚਾਹੀਦਾ ਹੈ ਕਿ ਸਾਡੇ ਬਾਪ ਨੇ ਸਾਡੇ ਵਾਸਤੇ ਬਹੁਤ ਕੁਛ ਕੀਤਾ ਹੈ ਆਪਦੀ ਜ਼ਿੰਦਗੀ ਵਿੱਚ, ਭਾਵੇਂ ਉਹਨੇ ਥੋੜ੍ਹਾ ਹੀ ਕੀਤਾ ਹੋਵੇ, ਪਰ ਜੇ ਅੱਗ ਚੁੱਲ੍ਹੇ ਵਿੱਚ ਕੱਖ ਰੱਖੇ ਹੋਣ ਤਾਂ ਅੱਗ ਮੱਚ ਜਾਂਦੀ ਹੈ, ਉਹ ਛੇਤੀ ਮੱਚਦੀ ਹੈ। ਜੇ ਚੁੱਲ੍ਹੇ ਦੇ ਵਿੱਚ ਕੱਖ ਨਾ ਹੋਣ ਅਤੇ ਪਾਸਿਓਂ ਬਾਲਣ ਇਕੱਠਾ ਕਰਕੇ ਲਿਆ ਕੇ ਮਚਾਉਣੀ ਹੋਵੇ ਤਾਂ ਟਾਈਮ ਲੱਗਦਾ ਹੈ। ਇਸੇ ਤਰ੍ਹਾਂ ਹੀ ਮਾਪਿਆਂ ਨੇ ਜੇ ਕੁਛ ਮਾੜਾ ਮੋਟਾ ਘਰ ਦੇ ਵਿੱਚ ਬਣਾਇਆ ਹੋਵੇ ਤਾਂ ਪੁੱਤਰ ਛੇਤੀ ਹੀ ਉਹਦੀ ਉਸਾਰੀ ਕਰ ਲੈਂਦੇ ਹੈ। ਜੇ ਮਾਪਿਆਂ ਨੇ ਘਰ ਦੇ ਵਿੱਚ ਨੀਂਹ ਕਦੇ ਵੀ ਨਾ ਰੱਖੀ ਹੋਵੇ ਤਾਂ ਪੁੱਤਰਾਂ ਨੂੰ ਬਹੁਤ ਔਖਾ ਹੁੰਦਾ ਹੈ। ਹੋ ਸਕਦਾ ਦਿਹਾੜੀਆਂ ਵੀ ਕਰਕੇ ਖਾਣੀਆਂ ਪੈਂਦੀਆਂ ਹੋਣ। ਕਈ ਪਰਿਵਾਰ ਇਸ ਤਰ੍ਹਾਂ ਦੇ ਵੀ ਹੈ। ਪਰ ਮੇਰੇ ਵੱਲੋਂ ਬੇਨਤੀ ਹੈ ਵੀ ਮਾਪਿਆਂ ਦਾ ਸਤਿਕਾਰ ਬੱਚਿਆਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਮਾਪਿਆਂ ਦਾ ਆਪਾਂ ਦੇਣ ਨਹੀਂ ਦੇ ਸਕਦੇ। ਅਤੇ ਚਲੋ ਹੁਣ ਆਪਾਂ ਇਸੇ ਤਰ੍ਹਾਂ ਪੰਜਾਬੀ ਲੋਕ ਗੀਤ ਗਾਉਂਦੇ ਹਾਂ ਅਤੇ ਇਹਦੀ ਵੀ ਸਟੋਰੀ ਇਸੇ ਤਰ੍ਹਾਂ ਹੈ, ਸੁਣੋ। ਮੈਂ ਤੇ ਸੱਸੂ ਬੈਠੀਆਂ ਨੀ, ਬੈਠੀਆਂ ਨੀ, ਵਿਹੜੇ ਆ ਵੜਿਆ ਫਕੀਰ, ਵਿਹੜੇ ਆ ਵੜਿਆ ਫਕੀਰ। ਸੱਸ ਨੇ ਪਾਇਆ ਆਟੜਾ ਨੀ, ਆਟੜਾ ਨੀ। ਮੈਂ ਤਾਂ ਪਾਈ ਮਸਰਾਂ ਦੀ ਦਾਲ, ਮੈਂ ਤਾਂ ਪਾਈ ਮਸਰਾਂ ਦੀ ਦਾਲ। ਸੱਸੂ ਮੈਨੂੰ ਆਖਦੀ ਨੀ, ਆਖਦੀ ਨੀ, ਨੂੰਹ ਵੇ ਚੱਲ ਫਕੀਰਾਂ ਨਾਲ, ਨੂੰਹ ਵੇ ਚੱਲ ਫਕੀਰਾਂ ਨਾਲ।
ਚੁੱਕ ਫਕੀਰਾ ਗੋਦੜੀ ਵੇ, ਗੋਦੜੀ ਵੇ, ਡੇਰਾ ਲਾ ਲਈਏ ਗੁਜਰਾਤ, ਡੇਰਾ ਲਾ ਲਈਏ ਗੁਜਰਾਤ। ਹੇਠ ਵਿਛਾਈਏ ਗੋਦੜੀ ਵੇ, ਗੋਦੜੀ ਵੇ, ਉੱਤੇ ਲੈ ਲਈਏ ਰੁਮਾਲ, ਉੱਤੇ ਲੈ ਲਈਏ ਰੁਮਾਲ। ਪਾਟ ਗਈ ਗੋਦੜੀ ਵੇ, ਗੋਦੜੀ ਵੇ, ਪਾਟ ਗਿਆ ਵੇ ਰੁਮਾਲ, ਪਾਟ ਗਿਆ ਵੇ ਰੁਮਾਲ। ਮੰਗ ਲਿਆਈਏ ਗੋਦੜੀ ਵੇ, ਗੋਦੜੀ ਵੇ, ਮੰਗ ਲਿਆਈਏ ਵੇ ਰੁਮਾਲ, ਮੰਗ ਲਿਆਈਏ ਵੇ ਰੁਮਾਲ। ਤੁਸੀਂ ਲਿਆਵੋ ਗੋਦੜੀ ਵੇ, ਗੋਦੜੀ ਵੇ, ਮੈਂ ਲਿਆਵਾਂ ਵੇ ਰੁਮਾਲ, ਮੈਂ ਲਿਆਵਾਂ ਵੇ ਰੁਮਾਲ। ਭਾਈ ਵੇ ਟਾਂਗੇ ਵਾਲਿਆ ਵੇ, ਵਾਲਿਆ ਵੇ, ਟਾਂਗਾ ਹੌਲੀ ਹੌਲੀ ਤੋਰ, ਟਾਂਗਾ ਹੌਲੀ ਹੌਲੀ ਤੋਰ। ਆਖੀਂ ਮੇਰੇ ਮਾਪਿਆਂ ਨੂੰ, ਮਾਪਿਆਂ ਨੂੰ, ਤੁਸੀਂ ਕਿਉਂ ਹੋਏ ਦਲਗੀਰ, ਤੁਸੀਂ ਕਿਉਂ ਹੋਏ ਦਲਗੀਰ? ਮੈਂ ਦਿੱਤਾ ਹੱਥਾਂ ਦਾ ਲੈਣਾ, ਲੈਣਾ ਆਪਣਾ ਨਸੀਬ, ਲੈਣਾ ਆਪਣਾ ਨਸੀਬ। ਭਾਈ ਵੇ ਲਾਰੀ ਵਾਲਿਆ ਵੇ, ਵਾਲਿਆ ਵੇ, ਲਾਰੀ ਹੌਲੀ ਹੌਲੀ ਤੋਰ, ਲਾਰੀ ਹੌਲੀ ਹੌਲੀ ਤੋਰ। ਆਖੀਂ ਮੇਰੇ ਵੀਰਿਆਂ ਨੂੰ, ਵੀਰਿਆਂ ਨੂੰ, ਤੁਸੀਂ ਕਿਉਂ ਹੋਏ ਦਲਗੀਰ, ਤੁਸੀਂ ਕਿਉਂ ਹੋਏ ਦਲਗੀਰ? ਮੈਂ ਦਿੱਤਾ ਹੱਥਾਂ ਦਾ ਲੈਣਾ, ਹੱਥਾਂ ਦਾ ਲੈਣਾ, ਲੈਣਾ ਆਪਣਾ ਨਸੀਬ, ਲੈਣਾ ਆਪਣਾ ਨਸੀਬ। ਭਾਈ ਵੇ ਰੇਲਾਂ ਵਾਲਿਆ ਵੇ, ਵਾਲਿਆ ਵੇ, ਰੇਲਾਂ ਹੌਲੀ ਹੌਲੀ ਤੋਰ, ਰੇਲਾਂ ਹੌਲੀ ਹੌਲੀ ਤੋਰ। ਆਖੀਂ ਮੇਰੇ ਚਾਚਿਆਂ ਨੂੰ, ਚਾਚਿਆਂ ਨੂੰ, ਤੁਸੀਂ ਕਿਉਂ ਹੋਏ ਦਲਗੀਰ, ਤੁਸੀਂ ਕਿਉਂ ਹੋਏ ਦਲਗੀਰ?
ਮੈਂ ਦਿੱਤਾ ਹੱਥਾਂ ਦਾ ਲੈਣਾ, ਹੱਥਾਂ ਦਾ ਲੈਣਾ, ਲੈਣਾ ਆਪਣਾ ਨਸੀਬ, ਲੈਣਾ ਆਪਣਾ ਨਸੀਬ। ਮੈਂ ਦਿੱਤਾ ਹੱਥਾਂ ਦਾ ਲੈਣਾ, ਹੱਥਾਂ ਦਾ ਲੈਣਾ, ਲੈਣਾ ਆਪਣਾ ਨਸੀਬ, ਲੈਣਾ ਆਪਣਾ ਨਸੀਬ। ਮੈਂ ਤੇ ਸੱਸੂ ਬੈਠੀਆਂ ਨੀ, ਬੈਠੀਆਂ ਨੀ, ਵਿਹੜੇ ਆ ਵੜਿਆ ਫਕੀਰ, ਵਿਹੜੇ ਆ ਵੜਿਆ ਫਕੀਰ। ਲਓ ਜੀ, ਇਹ ਆ ਪੰਜਾਬੀ ਲੋਕ ਗੀਤ। ਤੇ ਗੋਦੜੀ ਫਕੀਰ ਨੇ ਪਾਈ ਹੁੰਦੀ ਹੈ, ਆਪਾਂ ਜਾਣਦੇ ਹਾਂ। ਜਿਹੜੇ ਜੋਗੀ ਹੁੰਦੇ ਆ ਨਾ, ਉਹਨਾਂ ਦੇ ਕੋਲ ਤਾਂ ਪਟਾਰੀਆਂ ਪਾਈਆਂ ਹੁੰਦੀਆਂ ਏ, ਉਹਨਾਂ ਨੂੰ ਕਹਿੰਦੇ ਪਟਾਰੀ। ਜਿਵੇਂ ਉਹਦੇ ਵਿੱਚ ਸੱਪ ਪਾ ਕੇ ਰੱਖਦੇ ਆ ਤੇ ਉਹਨਾਂ ਦੇ, ਉਹ ਜੋਗੀਆਂ ਦੇ ਦਾਜ ਵਿੱਚ ਆਉਂਦੀਆਂ ਏ। ਉਹਨਾਂ ਦਾ ਇਹੋ ਹੀ ਦਾਜ ਹੁੰਦਾ ਹੈ, ਜਦੋਂ ਧੀ ਵਿਆਹੁੰਦੇ ਆ, ਉਹ ਜਿਹੜੀ ਉਹਨਾਂ ਦੀ ਪਟਾਰੀ ਹੁੰਦੀ ਆ ਨਾ ਤੇ ਗੋਦੜੀ, ਉਹਨੂੰ ਕੱਢ ਕੇ ਜਿਵੇਂ ਬਣਾਇਆ ਹੁੰਦਾ ਆਪਾਂ ਵੇਖਦੇ ਹਾਂ, ਉਹ ਉਹਨਾਂ ਨੂੰ ਦਾਜ ਵਿੱਚ ਸੱਪ ਤੇ ਇਹ ਚੀਜ਼ਾਂ ਮਿਲਦੀਆਂ ਨੇ, ਉਹਨਾਂ ਨੂੰ ਇਹੋ ਹੀ ਦਾਜ ਮਿਲਦਾ ਹੈ। ਪਰ ਜ਼ਿਆਦਾ ਕਰਕੇ ਗੋਦੜੀ ਉਸ ਚੀਜ਼ ਨੂੰ ਕਿਹਾ ਜਾਂਦਾ ਹੈ ਜਿਹੜੀ ਫਕੀਰਾਂ ਦੇ ਗਲ 'ਚ ਹੁੰਦੀ ਹੈ। ਉਹਨਾਂ ਨੇ ਗੰਢ ਦੇ ਕੇ ਇੱਥੋਂ ਇੱਕ ਮੋਢੇ ਦੇ ਵਿੱਚ ਪਾਈ ਹੁੰਦੀ ਹੈ ਤੇ ਉਹਨੂੰ ਗੋਦੜੀ ਬੋਲਦੇ ਹਨ। ਤੇ ਜਿਹੜੀ ਉਹਨਾਂ ਦੇ ਹੱਥ ਵਿੱਚ ਕਾਲੇ ਰੰਗ ਦੀ ਚੀਜ਼ ਫੜਿਆ ਹੁੰਦਾ ਹੈ, ਇੱਕ ਤਾਸਾ ਜਿਹਾ, ਉਹਨੂੰ ਚਿੱਪੀ ਬੋਲਦੇ ਆ। ਕਾਲੀ ਚਿੱਪੀ ਸੰਤਾਂ ਕੋਲੇ ਹੁੰਦੀ ਹੈ, ਕਿਉਂਕਿ ਜਦੋਂ ਜੋਗੀ ਆਉਂਦੇ ਆ, ਉਹਨਾਂ ਦੇ ਹੱਥ ਵਿੱਚ ਵੀ ਆਪਾਂ ਵੇਖ ਲੈਂਦੇ ਹਾਂ, ਇੱਕ ਕਮੰਡਲ ਫੜਿਆ ਹੁੰਦਾ ਹੈ, ਉਹਨੂੰ ਕੁੰਡਾ ਲੱਗਾ ਹੁੰਦਾ ਹੈ ਉੱਤੇ। ਫੇਰ ਉਹਨਾਂ ਦਾ ਅਸਲੀ ਵੇਸ ਬਣਦਾ ਹੈ ਤੇ ਚਿੱਪੀ ਕਾਲੇ ਰੰਗ ਦੀ ਹੁੰਦੀ ਆ, ਉਹਦੇ ਵਿੱਚ ਉਹ ਆਟਾ ਪਵਾਉਂਦੇ ਆ। ਤੇ ਕਮੰਡਲ ਪਿੱਤਲ ਦਾ ਹੁੰਦਾ ਹੈ, ਉੱਤੇ ਉਹਨੂੰ ਕੁੰਡਾ ਲੱਗਾ ਹੁੰਦਾ ਹੈ, ਥੱਲੋਂ ਇਹ ਗੋਲ ਹੁੰਦਾ ਹੈ, ਉੱਤੋਂ ਚੌੜਾ ਹੁੰਦਾ ਹੈ। ਉਹ ਵੀ ਫਕੀਰਾਂ ਦੇ ਕੋਲ ਹੁੰਦਾ ਹੈ। ਇਹ ਚੀਜ਼ਾਂ ਫਕੀਰਾਂ ਕੋਲ ਹੁੰਦੀਆਂ ਹਨ ਤੇ ਗੋਦੜੀ ਜ਼ਿਆਦਾ ਕਰਕੇ ਜਿਹੜੇ ਫਕੀਰ ਹੁੰਦੇ ਹਨ, ਉਹ ਮੋਢੇ ਵਿੱਚ ਪਾ ਕੇ, ਉਹ ਇੱਕ ਉੱਤੇ ਗੰਢ ਦੇ ਕੇ ਉਹਨਾਂ ਨੇ ਲਮਕਾਈ ਹੁੰਦੀ ਹੈ। ਤੇ ਜਿਹੜੀ ਇਹਨਾਂ ਦੇ ਕੋਲ, ਜੋਗੀਆਂ ਕੋਲ ਹੁੰਦੀ ਹੈ, ਇਹ ਪਟਾਰੀ ਇਹਨੂੰ ਵੀ ਬੋਲਦੇ ਆ। ਤੇ ਇਹਨਾਂ ਦੀਆਂ ਬੀਬੀਆਂ ਦਾਜ ਵਿੱਚ ਇਹ ਕੱਢ ਕੇ ਲਿਆਉਂਦੀਆਂ ਤੇ ਸੱਪ ਤੇ ਸਾਰਾ ਕੁਛ ਇਹਨਾਂ ਨੂੰ ਦਾਜ ਵਿੱਚ, ਗਿੱਦੜ ਸਿੰਗੀ, ਸੱਪ, ਸੱਪ ਦਾ ਮਣਕਾ, ਹੱਥਾ ਜੋੜੀ ਇੱਕ ਹੁੰਦੀ ਹੈ, ਉਹਨੂੰ ਹੱਥ ਜੋੜੀ ਵੀ ਕਹਿੰਦੇ ਆ। ਇੱਕ ਕਾਲੀ ਬਿੱਲੀ ਦੀ ਜੋ ਜਿਉਰ ਹੁੰਦੀ ਹੈ, ਉਹ ਕਿਸੇ ਨੂੰ ਮਿਲਦੀ ਨਹੀਂ। ਬਿੱਲੀ ਕਾਲੀ ਜਿਹੜੀ ਹੁੰਦੀ, ਉਹ ਆਪਦੀ ਜਿਉਰ ਆਪੇ ਖਾ ਜਾਂਦੀ ਜਦੋਂ ਬੱਚੇ ਦਿੰਦੀ ਹੈ, ਪਰ ਇਹ ਜੋਗੀਆਂ ਕੋਲੋਂ ਉਹ ਮਿਲ ਜਾਂਦੀ ਹੈ। ਇਹਨਾਂ ਕੋਲੇ ਬਹੁਤ ਚੀਜ਼ਾਂ ਇਸ ਤਰ੍ਹਾਂ ਦੀਆਂ ਹੁੰਦੀਆਂ ਹਨ। ਇਹ ਸਾਰੀਆਂ ਇਹਨਾਂ ਨੂੰ ਦਾਜ ਵਿੱਚ ਹੀ ਦਿੰਦੇ ਹਨ। ਤੇ ਇਹਨਾਂ ਵਿੱਚ ਗੱਲਾਂ ਵਿੱਚ ਜੇ ਮੈਥੋਂ ਕੋਈ ਵੱਧ ਘੱਟ ਬੋਲਿਆ ਗਿਆ, ਮੇਰਾ ਕੋਈ ਜੋਗੀ ਵੀਰ ਵੀ ਖਰੇ ਸ਼ਾਇਦ ਵੇਂਹਦਾ ਹੋਵੇ ਮੇਰੀ ਵੀਡੀਓ, ਤੇ ਉਹਨਾਂ ਨੂੰ ਪਤਾ ਹੋਊਗਾ ਵੀ ਇਹ ਚੀਜ਼ਾਂ ਅਜੇ ਹੋਰ ਵੀ ਬਹੁਤ ਇਹਨਾਂ ਨੂੰ ਦਾਜ ਵਿੱਚ ਮਿਲਦੀਆਂ ਹਨ। ਤੇ ਜੇ ਕੋਈ ਮੈਥੋਂ ਗਲਤ ਬੋਲਿਆ ਗਿਆ ਤੇ ਮੈਨੂੰ ਮਾਫ਼ ਕਰਨਾ। ਮੇਰੀ ਵੀਡੀਓ ਜ਼ਰੂਰ ਵੇਖਿਆ ਕਰੋ ਤੇ ਮੇਰੇ ਵੱਲੋਂ ਮੇਰੀ ਵੀਡੀਓ ਵੇਖਣ ਤੇ ਬਹੁਤ ਬਹੁਤ ਧੰਨਵਾਦ ਜੀ।